ਹਿਮਾਚਲ ਪ੍ਰਦੇਸ਼ ਪੁਲਿਸ ਨੇ ਕਾਂਗੜਾ ਦੇ ਇੱਕ ਸੈਕਸ ਰੈਕੇਟ ਦਾ ਭਾਂਡਾਫੋੜ ਕੀਤਾ ਹੈ। ਦੱਸ ਦਈਏ ਕਿ ਪੁਲਿਸ ਟੀਮ ਨੂੰ ਬੀਤੇ ਕੱਲ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਟਾਂਡਾ ਮੈਡੀਕਲ ਕਾਲਜ ਰੋਡ ਦੇ ਉੱਤੇ ਮਾਊਂਟੇਨ ਜੈਮ ਗੈਸਟ ਤੇ ਸੈਕਸ ਰੈਕੇਟ ਚੱਲ ਰਿਹਾ ਹੈ। ਇਸ ਦੀ ਸੂਚਨਾ ਦੇ ਆਧਾਰ ਤੇ ਪੁਲਿਸ ਨੇ ਪਲੈਨਿੰਗ ਕੀਤੀ ਅਤੇ ਗੈਸਟ ਹਾਊਸ ਦੇ ਵਿੱਚ ਦਬਿਸ਼ ਦੇ ਕੇ ਕਾਰਵਾਈ ਕੀਤੀ। ਜਾਂਚ ਦੇ ਵਿੱਚ ਪਾਇਆ ਗਿਆ ਕਿ ਬਾਹਰਲੀ ਸਟੇਟਾਂ ਦੇ ਵਿੱਚੋਂ ਕੁੜੀਆਂ ਇਸ ਕਾਰੋਬਾਰ ਦੇ ਵਿੱਚ ਸ਼ਾਮਲ ਨੇ। ਮਾਮਲੇ ਦੇ ਵਿੱਚ ਪੁਲਿਸ ਟੀਮ ਨੇ ਦੇਹ ਵਪਾਰ ਕਰਨ ਵਾਲੀ 35 ਸਾਲ ਦੀ ਮਹਿਲਾ ਨੀਤੂ ਰਾਜਪੂਤ ਨੂੰ ਗ੍ਰਿਫਤਾਰ ਕੀਤਾ ਹੈ, ਜੋ ਕਿ ਮਨੀ ਮਾਜਰਾ ਪੰਜਾਬ ਦੀ ਰਹਿਣ ਵਾਲੀ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਪੁਲਿਸ ਟੀਮ ਨੇ ਇਹ ਕਾਰਵਾਈ ਪਲਾਨਿੰਗ ਦੇ ਆਧਾਰ ਤੇ ਕੀਤੀ। ਪੁਲਿਸ ਟੀਮ ਨੇ ਇਸ ਗੈਸਟ ਹਾਊਸ ਦੇ ਵਿੱਚ ਚੱਲ ਰਹੇ ਦੇਹ ਵਪਾਰ ਦਾ ਭਾਂਡਾਫੋੜ ਕਰਨ ਦੇ ਵਿੱਚ ਦੋ ਲੋਕਾਂ ਨੂੰ ਗ੍ਰਾਹਕ ਬਣ ਕੇ ਗੈਸਟ ਹਾਊਸ ਦੇ ਵਿੱਚ ਭੇਜਿਆ। ਇਸ ਤੋਂ ਬਾਅਦ ਜਿਵੇਂ ਹੀ ਦੋਵੇਂ ਲੋਕ ਉੱਥੇ ਪਹੁੰਚੇ, ਪੁਲਿਸ ਨੇ ਉਹਨਾਂ ਨੂੰ ਦੱਬ ਲਿੱਤਾ। ਹਿਮਾਚਲ ਪ੍ਰਦੇਸ਼ ਪੁਲਿਸ ਨੇ ਕਾਂਗੜਾ ਦੇ ਇੱਕ ਸੈਕਸ ਰੈਕੇਟ ਦਾ ਭਾਂਡਾਫੋੜ ਕੀਤਾ ਹੈ। ਦੱਸ ਦਈਏ ਕਿ ਪੁਲਿਸ ਟੀਮ ਨੂੰ ਬੀਤੇ ਕੱਲ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਟਾਂਡਾ ਮੈਡੀਕਲ ਕਾਲਜ ਰੋਡ ਦੇ ਉੱਤੇ ਮਾਊਂਟੇਨ ਜੈਮ ਗੈਸਟ ਤੇ ਸੈਕਸ ਰੈਕੇਟ ਚੱਲ ਰਿਹਾ ਹੈ। ਇਸ ਦੀ ਸੂਚਨਾ ਦੇ ਆਧਾਰ ਤੇ ਪੁਲਿਸ ਨੇ ਪਲੈਨਿੰਗ ਕੀਤੀ ਅਤੇ ਗੈਸਟ ਹਾਊਸ ਦੇ ਵਿੱਚ ਦਬਿਸ਼ ਦੇ ਕੇ ਕਾਰਵਾਈ ਕੀਤੀ। ਜਾਂਚ ਦੇ ਵਿੱਚ ਪਾਇਆ ਗਿਆ ਕਿ ਬਾਹਰਲੀ ਸਟੇਟਾਂ ਦੇ ਵਿੱਚੋਂ ਕੁੜੀਆਂ ਇਸ ਕਾਰੋਬਾਰ ਦੇ ਵਿੱਚ ਸ਼ਾਮਲ ਨੇ। ਮਾਮਲੇ ਦੇ ਵਿੱਚ ਪੁਲਿਸ ਟੀਮ ਨੇ ਦੇਹ ਵਪਾਰ ਕਰਨ ਵਾਲੀ 35 ਸਾਲ ਦੀ ਮਹਿਲਾ ਨੀਤੂ ਰਾਜਪੂਤ ਨੂੰ ਗ੍ਰਿਫਤਾਰ ਕੀਤਾ ਹੈ, ਜੋ ਕਿ ਮਨੀ ਮਾਜਰਾ ਪੰਜਾਬ ਦੀ ਰਹਿਣ ਵਾਲੀ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਪੁਲਿਸ ਟੀਮ ਨੇ ਇਹ ਕਾਰਵਾਈ ਪਲਾਨਿੰਗ ਦੇ ਆਧਾਰ ਤੇ ਕੀਤੀ। ਪੁਲਿਸ ਟੀਮ ਨੇ ਇਸ ਗੈਸਟ ਹਾਊਸ ਦੇ ਵਿੱਚ ਚੱਲ ਰਹੇ ਦੇਹ ਵਪਾਰ ਦਾ ਭਾਂਡਾਫੋੜ ਕਰਨ ਦੇ ਵਿੱਚ ਦੋ ਲੋਕਾਂ ਨੂੰ ਗ੍ਰਾਹਕ ਬਣ ਕੇ ਗੈਸਟ ਹਾਊਸ ਦੇ ਵਿੱਚ ਭੇਜਿਆ। ਇਸ ਤੋਂ ਬਾਅਦ ਜਿਵੇਂ ਹੀ ਦੋਵੇਂ ਲੋਕ ਉੱਥੇ ਪਹੁੰਚੇ, ਪੁਲਿਸ ਨੇ ਉਹਨਾਂ ਨੂੰ ਦੱਬ ਲਿੱਤਾ।